ਗੁਰਮੁਖ ਚੂਕੈ ਆਵਣ ਜਾਣ, ਗੁਰਮੁਖ ਦਰਗਹ ਪਾਵੈ ਮਾਣ। ਗੁਰਮੁਖ ਖੋਟੇ ਖਰੇ ਪਛਾਣ, ਗੁਰਮੁਖ ਲਾਗੈ ਸਹਿਜ ਧਿਆਨ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਨੌਂ ਸੌ ਬਤਾਲੀ ਤੇ ਸ਼ੋਭਨੀਕ ਸਿੱਧ ਗੋਸ਼ਟ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਬਾਣੀ ਵਿੱਚੋਂ ਇਹ ਪਾਵਨ ਸ਼ਬਦ ਅੱਜ ਆਪਾਂ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚੋਂ ਅੰਮ੍ਰਿਤ ਵੇਲੇ ਦਾ ਹੁਕਮ ਬਖਸ਼ਿਸ਼ ਹੋ ਰਿਹਾ ਹੈ ਕਿ ਗੁਰੂ ਦੀ ਮੱਤ ਉੱਤੇ ਤੁਰਿਆਂ, ਗੁਰੂ ਦਾ ਹੁਕਮ ਮੰਨਿਆ ਜਨਮ ਮਰਨ ਦੇ ਗੇੜ ਹੀ ਮੁੱਕ ਜਾਂਦੇ ਹਨ। ਗੁਰੂ ਦੀ ਮੱਤ ਦੇ ਉੱਤੇ ਤੁਰਿਆਂ ਦਰਗਾਹ ਵਿੱਚ ਬਹੁਤ ਮਾਣ ਪ੍ਰਾਪਤ ਹੁੰਦਾ ਹੈ। ਗੁਰੂ ਦੀ ਮੱਤ ਉੱਤੇ ਤੁਰਿਆਂ ਚੰਗੇ ਮੰਦੇ ਕੰਮ ਦੀ ਪਛਾਣ ਹੋ ਜਾਂਦੀ ਹੈ। ਗੁਰੂ ਦੀ ਮੱਤ ਦੇ ਉੱਤੇ ਤੁਰਿਆਂ ਪਰਮੇਸ਼ਰ ਦੇ ਨਾਲ ਧਿਆਨ ਜੁੜ ਜਾਂਦਾ ਹੈ, ਆਤਮਿਕ ਅਡੋਲਤਾ ਪ੍ਰਾਪਤ ਹੋ ਜਾਂਦੀ ਹੈ। ਗੁਰਮੁਖ ਦਰਗਹਿ ਸਿਫਤ ਸਮਾਏ, ਨਾਨਕ ਗੁਰਮੁਖ ਬੰਧ ਨ ਪਾਏ। ਗੁਰੂ ਦੀ ਮੱਤ ਦੇ ਤੁਰਿਆਂ ਪਰਮੇਸ਼ਰ ਦੀ ਦਰਗਾਹ ਦੀ ਸਮਝ ਲੱਗ ਜਾਂਦੀ ਹੈ। ਗੁਰੂ ਦਾ ਹੁਕਮ ਮੰਨਿਆ ਉਹਦੀ ਸਿਫਤ ਦੁਆਰਾ ਦਰਗਾਹ ਵਿੱਚ ਮਾਣ ਪ੍ਰਾਪਤ ਹੁੰਦਾ ਹੈ। ਜੋ ਗੁਰੂ ਨਾਨਕ ਦੇਵ ਜੀ ਦੀ ਮੱਤ ਤੇ ਤੁਰਦੇ ਹਨ, ਉਹਨਾਂ ਦੇ ਜੀਵਨ ਦੇ ਵਿੱਚ ਔਕੜਾਂ ਨਹੀਂ ਆਉਂਦੀਆਂ, ਮੁਸ਼ਕਲਾਂ ਨਹੀਂ ਆਉਂਦੀਆਂ। ਗੁਰਮੁਖ ਨਾਮ ਨਿਰੰਜਨ ਪਾਏ, ਗੁਰਮੁਖ ਹਉਮੈ ਸ਼ਬਦ ਜਲਾਏ। ਗੁਰੂ ਦੀ ਮੱਤ ਉੱਤੇ ਤੁਰਿਆਂ ਕਾਲਖ ਰਹਿਤ ਨਾਮ ਪ੍ਰਾਪਤ ਹੋ ਜਾਂਦਾ ਹੈ। ਗੁਰੂ ਦੀ ਮੱਤ ਉੱਤੇ ਤੁਰਿਆਂ ਜੋ ਅਹੰਕਾਰ ਹਉਮੈ ਹੈ, ਤ੍ਰਿਸ਼ਨਾ ਹੈ, ਇਹ ਸੜ ਜਾਂਦੀਆਂ ਹਨ। ਗੁਰਮੁਖ ਸਾਚੇ ਕੇ ਗੁਣ ਗਾਏ, ਗੁਰਮੁਖ ਸਾਚੈ ਰਹੈ ਸਮਾਏ। ਗੁਰੂ ਦੀ ਮੱਤ ਉੱਤੇ ਤੁਰਿਆਂ ਗੁਰੂ ਦੇ ਗੁਣ ਗਾਉਣੇ ਆ ਜਾਂਦੇ ਹਨ। ਗੁਰੂ ਦਾ ਹੁਕਮ ਮੰਨਿਆ ਸੱਚ ਵਿੱਚ ਸਮਾਈ ਹੋ ਜਾਂਦੀ ਹੈ, ਸੱਚ ਦੀ ਪ੍ਰਾਪਤੀ ਹੋ ਜਾਂਦੀ ਹੈ। ਗੁਰਮੁਖ ਸਾਚ ਨਾਮ ਪਤ ਊਤਮ ਹੋਏ, ਨਾਨਕ ਗੁਰਮੁਖ ਸਗਲ ਭਵਨ ਕੀ ਸੋਝੀ ਹੋਏ। ਗੁਰੂ ਦੇ ਨਾਮ ਉੱਤੇ ਤੁਰਿਆਂ ਇੱਜ਼ਤ ਪਤ ਮਿਲਦੀ ਹੈ, ਵਡਿਆਈ ਮਿਲਦੀ ਹੈ। ਧੰਨ ਗੁਰੂ ਨਾਨਕ ਦੇਵ ਜੀ ਬਖਸ਼ਿਸ਼ ਕਰਦੇ ਹਨ ਕਿ ਗੁਰੂ ਦੀ ਮੱਤ ਦੁਆਰਾ ਤਿੰਨਾਂ ਭਵਨਾਂ ਦੀ ਸੋਝੀ ਹੋ ਜਾਂਦੀ ਹੈ ਕਿ ਸਾਰਿਆਂ ਜੀਵਾਂ ਵਿੱਚ ਪਰਮੇਸ਼ਰ ਆਪ ਵਸ ਰਿਹਾ ਹੈ। ਇਸ ਤੋਂ ਅੱਗੇ ਸਿੱਧ ਗੋਸ਼ਟ ਸਿੱਧਾਂ ਦੁਆਰਾ ਪ੍ਰਸ਼ਨ ਪੁੱਛੇ ਜਾ ਰਹੇ ਹਨ ਮਹਾਰਾਜ ਕੋਲੋਂ। ਕਵਣ ਮੂਲ ਕਵਣ ਮਤ ਵੇਲਾ, ਤੇਰਾ ਕਵਣ ਗੁਰੂ ਜਿਸ ਕਾ ਤੂੰ ਚੇਲਾ।
ਉਹ ਕਿਹੜਾ ਮੂਲ ਹੈ, ਕਿਹੜੀ ਜੜ ਚੇਤਨਾ ਹੈ ਤੇ ਉਹਦਾ ਵੇਲਾ ਕਿਹੜਾ ਹੈ ਉਸਨੂੰ ਸਿਮਰਨ ਦਾ। ਤੁਸੀਂ ਮਹਾਰਾਜ ਨੂੰ ਕਹਿੰਦੇ, ਤੁਸੀਂ ਦੱਸੋ ਕਿ ਤੇਰਾ ਗੁਰੂ ਕੌਣ ਹੈ, ਤੂੰ ਕਿਸ ਦਾ ਚੇਲਾ ਹੈ। ਕਵਣ ਕਥਾ ਲੈ ਰਹੋ ਨਿਰਾਲੇ, ਬੋਲੇ ਨਾਨਕ ਸੁਣੋ ਤੁਮ ਬਾਲੇ। ਉਸ ਪਰਮੇਸ਼ਰ ਦੀ ਕਥਾ ਕਿਸ ਤਰ੍ਹਾਂ ਕੀਤੀ ਜਾਂਦੀ ਹੈ ਜਿਸ ਦੇ ਨਾਲ ਇਹ ਨਿਰਲੇਪਤਾ ਹਾਸਲ ਹੋ ਜਾਂਦੀ ਹੈ ਮਾਇਆ ਤ੍ਰਿਸ਼ਨਾ ਤੋਂ। ਧੰਨ ਗੁਰੂ ਨਾਨਕ ਦੇਵ ਜੀ ਨੂੰ ਸਿੱਧ ਕਹਿੰਦੇ ਹਨ, ਤੁਸੀਂ ਸਾਨੂੰ ਬਾਲੇ ਕਹਿ ਕੇ ਪੁਕਾਰਦੇ ਹਨ, ਕਿਉਂਕਿ ਉਮਰ ਉਹਨਾਂ ਗੁਰੂ ਨਾਨਕ ਦੇਵ ਜੀ ਦੀ ਉਦੋਂ ਛੋਟੀ ਹੈ। ਏਸ ਕਥਾ ਕਾ ਦੇ ਵਿਚਾਰ, ਭਵਜਲ ਸ਼ਬਦ ਲੰਘਾਵਣ ਹਾਰ। ਇਸ ਪਰਮੇਸ਼ਰ ਦੀ ਸਿਫਤ ਸਲਾਹ ਦੀ ਸਾਨੂੰ ਵਿਚਾਰ ਦੱਸੋ ਕਿ ਕਿਹੜੇ ਤਰੀਕੇ ਦੇ ਨਾਲ ਸ਼ਬਦ ਦੁਆਰਾ ਇਸ ਭਵਜਲ ਸੰਸਾਰ ਤੋਂ ਪਾਰ ਲੰਘ ਸਕੀਦਾ ਹੈ। ਮਹਾਰਾਜ ਉੱਤਰ ਅੱਗੋਂ ਬਖਸ਼ਦੇ ਹਨ, ਭਵਨ ਆਰੰਭ ਸਤਿਗੁਰ ਮਤ ਵੇਲਾ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਇਹ ਜੋ ਸਵਾਸਾਂ ਦਾ ਆਰੰਭ ਹੁੰਦਾ ਹੈ, ਮਹਾਰਾਜ ਕਹਿੰਦੇ ਇਹੋ ਹੀ ਉਹ ਸੁਭਾਗਤਾ ਵਾਲਾ ਵੇਲਾ ਹੈ। ਗੁਰੂ ਦੀ ਮੱਤ ਤੇ ਤੁਰਨਾ ਉਹ ਹੀ ਇਸ ਜਨਮ ਦਾ ਸਹੀ ਸਮਾਂ ਹੈ। ਗੁਰੂ ਦੇ ਸ਼ਬਦ ਦੇ ਨਾਲ ਸੁਰਤ ਜੋੜ ਕੇ ਇੱਕ ਧੁਨੀ ਬਣਾਉਣੀ ਹੈ ਉਸ ਦੇ ਨਾਲ। ਮਹਾਰਾਜ ਕਹਿੰਦੇ ਉਹ ਸ਼ਬਦ ਸਾਡਾ ਗੁਰੂ ਹੈ ਤੇ ਜਦੋਂ ਉਹਨੂੰ ਅਸੀਂ ਇੱਕ ਧੁਨ ਬਣਾ ਕੇ ਗਾਵਾਂਗੇ, ਅਸੀਂ ਉਸਦੇ ਅਨੁਯਾਈ ਬਣ ਜਾਵਾਂਗੇ। ਅਕਥ ਕਥਾ ਲੈ ਰਹੋ ਨਿਰਾਲਾ, ਨਾਨਕ ਜੁਗ ਜੁਗ ਗੁਰ ਗੋਪਾਲਾ। ਉਸ ਪਰਮੇਸ਼ਰ ਦੀ ਜੋ ਸਿਫਤ ਸਲਾਹ ਹੈ, ਉਸ ਦੇ ਨਾਲ ਅਸੀਂ ਸੰਸਾਰ ਵਿੱਚ ਮਾਇਆ ਤੋਂ ਨਿਰਲੇਪ ਹੋ ਸਕਦੇ ਹਾਂ। ਧੰਨ ਗੁਰੂ ਨਾਨਕ ਦੇਵ ਜੀ ਬਖਸ਼ਿਸ਼ ਕਰਦੇ ਹਨ ਕਿ ਜੋ ਸਾਰਿਆਂ ਯੁੱਗਾਂ ਦੇ ਵਿੱਚ ਪ੍ਰਿਥਵੀ ਦਾ ਮਾਲਕ ਹੈ, ਉਹ ਉਸ ਦਾ ਸਿਮਰਨ ਕਰਨਾ ਚਾਹੀਦਾ ਹੈ। ਏਕ ਸ਼ਬਦ ਜਿਤ ਕਥਾ ਵਿਚਾਰੀ, ਗੁਰਮੁਖ ਹਉਮੈ ਅਗਨ ਨਿਵਾਰੀ। ਗੁਰੂ ਦੇ ਸ਼ਬਦ ਦੀ ਵਿਚਾਰ ਕਰਨੀ, ਗੁਰੂ ਦੇ ਗੁਣ ਗਾਉਣੇ, ਗੁਰੂ ਦੇ ਗੁਣ ਆਪਣੇ ਵਿੱਚ ਧਾਰਨ ਕਰ ਲੈਣੇ, ਮਹਾਰਾਜ ਕਹਿੰਦੇ ਇਹ ਸਾਡਾ ਅਸੂਲ ਹੈ, ਇਹ ਸਾਡਾ ਰਸਤਾ ਹੈ। ਗੁਰੂ ਦੇ ਮੱਤ ਤੇ ਤੁਰਿਆਂ ਜਿਹੜੀ ਹਉਮੈ ਹਉ ਹਉ ਵਾਲੀ, ਹੰਕਾਰ ਵਾਲੀ ਜੋ ਭਾਵਨਾ ਹੈ, ਇਹਨੂੰ ਗੁਰੂ ਦਾ ਸ਼ਬਦ ਸਾੜ ਦਿੰਦਾ ਹੈ। ਮੈਣ ਕੇ ਦੰਤ ਕਿਉ ਖਾਈਐ ਸਾਰ, ਜਿਤ ਗਰਭ ਜਾਏ ਸੋ ਕਵਣ ਆਹਾਰ। ਫਿਰ ਸਿੱਧ ਪ੍ਰਸ਼ਨ ਪੁੱਛਦੇ ਹਨ ਕਿ ਕਿਸ ਤਰ੍ਹਾਂ ਮੋਮ ਦੇ ਦੰਦਾਂ ਦੇ ਦੇ ਨਾਲ ਐਡਾ ਲੋਹੇ ਵਰਗਾ ਕਰੜਾ ਜੋ ਹੈ ਉਹ ਕਿਸ ਤਰ੍ਹਾਂ ਖਾਧਾ ਜਾ ਸਕਦਾ ਹੈ, ਉਹ ਕਿਹੜਾ ਸਾਡਾ ਖਾਣਾ ਪਾਣਾ ਹੈ ਜਿਸ ਦੇ ਨਾਲ ਸਾਡਾ ਅਹੰਕਾਰ ਦੂਰ ਹੋ ਜਾਵੇ? ਹਿਵੇ ਕਾ ਘਰ ਮੰਦਰ ਅਗਨ ਪਿਰਾਹਨ, ਕਵਣ ਗੁਫਾ ਜਿਤ ਰਹੇ ਆਵਾਹਨ। ਬਰਫ਼ ਦਾ ਘਰ ਹੋਵੇ ਤੇ ਉਸ ਦੇ ਉੱਤੇ ਜੋ ਚੋਲਾ ਹੈ ਉਹ ਅੱਗ ਦਾ ਪਾਇਆ ਜਾਵੇ, ਤੇ ਉਹ ਕਿਸ ਤਰ੍ਹਾਂ ਕਿੱਥੇ ਟਿਕ ਕੇ ਉਹ ਅਸੀਂ ਇਸ ਤੋਂ ਬਚ ਸਕਦੇ ਹਾਂ। ਇਤ ਉਤ ਕਿਸ ਕੋ ਜਾਣ ਸਮਾਵੈ, ਕਵਣ ਧਿਆਨ ਮਨ ਮਹਿ ਸਮਾਵੈ। ਇੱਥੇ ਤੇ ਉੱਥੇ ਵਸਦਾ ਉਹ ਕਿਸ ਤਰ੍ਹਾਂ ਜਾਣਿਆ ਜਾ ਸਕਦਾ ਹੈ, ਕਿਸ ਤਰ੍ਹਾਂ ਧਿਆਨ ਲਾਉਣਾ ਚਾਹੀਦਾ ਹੈ ਕਿ ਉਹ ਉਹ ਸਾਡੇ ਮਨ ਵਿੱਚ ਸਾਨੂੰ ਦਿਸ ਪਵੇ। ਹਉ ਹਉ ਮੈਂ ਮੈਂ ਵਿੱਚੋਂ ਖੋਵੈ, ਦੂਜਾ ਮੇਟੈ ਏਕੋ ਹੋਵੈ। ਅਹੰਕਾਰ ਮਾਰ ਕੇ ਉਹ ਵਿੱਚੋਂ ਜੋ ਆਪਣਾ ਦੁੱਖ ਦਰਦਾਂ ਦਾ ਜੋ ਕਾਰਨ ਹੈ ਉਸ ਨੂੰ ਗਵਾਉਣਾ ਹੈ, ਦੂਜਾ ਭਾਉ ਖਤਮ ਕਰਕੇ ਇੱਕ ਪਰਮੇਸ਼ਰ ਦੇ ਨਾਲ ਕਿਸ ਤਰ੍ਹਾਂ ਜੋਤ ਹੋਣਾ ਹੈ। ਜਗ ਕਰੜਾ ਮਨਮੁਖ ਗਾਵਾਰ, ਸ਼ਬਦ ਕਮਾਈਐ ਖਾਈਐ ਸਾਰ। ਇਸ ਜੱਗ ਵਿੱਚ ਰਹਿਣਾ ਬਹੁਤ ਔਖਾ ਹੈ। ਮਨ ਪਿੱਛੇ ਤੁਰਨ ਵਾਲੇ ਮੂਰਖ ਹੋਏ ਰਹਿੰਦੇ ਹਨ। ਸ਼ਬਦ ਨੂੰ ਕਮਾਉਣ ਦੇ ਨਾਲ ਮੋਮ ਦੇ ਦੰਦਾਂ ਦੇ ਨਾਲ ਇੱਕ ਕਰੜੀ ਧਾਤ ਖਾਧੀ ਜਾ ਸਕਦੀ ਹੈ। ਅੰਤਰ ਬਾਹਰ ਏਕੋ ਜਾਣੈ, ਨਾਨਕ ਅਗਨ ਮਰੈ ਸਤਿਗੁਰ ਕੈ ਭਾਣੈ। ਇੱਥੇ ਤੇ ਉੱਥੇ ਆਪਣੇ ਵਿੱਚ ਤੇ ਬਾਕੀਆਂ ਦੇ ਵਿੱਚ ਪਰਮੇਸ਼ਰ ਨੂੰ ਪਛਾਣ ਲੈਣਾ ਧੰਨ ਗੁਰੂ ਨਾਨਕ ਦੇਵ ਜੀ ਬਖਸ਼ਿਸ਼ ਕਰਦੇ ਹਨ ਕਿ ਇਹ ਜੋ ਸਤਿਗੁਰੂ ਦਾ ਹੁਕਮ ਮੰਨ ਲੈਣਾ ਹੈ, ਇਸ ਦੇ ਨਾਲ ਇਹ ਸਾਰੀਆਂ ਮੁਸ਼ਕਲਾਂ ਖਤਮ ਕੀਤੀਆਂ ਜਾ ਸਕਦੀਆਂ ਹਨ। ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।